ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਗੁਆਰੇ ਦੀ ਫਲੀ ਦੀ ਸਬਜ਼ੀ। ਬਹੁਤ ਜ਼ਿਆਦਾ ਸਵਾਦ ਹੈ ਜਿਹੜੀ ਇਹ ਸਬਜ਼ੀ ਬਣਦੀ ਆ, ਸੁੱਕੀ ਸਬਜ਼ੀ ਬਣਦੀ ਆ ਤੇ ਬਹੁਤ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ। ਕੋਈ ਆਪਾਂ ਇਹਨੂੰ ਭੁੰਨਣਾ ਨਹੀਂ, ਕੋਈ ਤਲਣਾ ਨਹੀਂ, ਸਿਰਫ ਬੇਸਿਕ ਮਸਾਲੇ ਪਾਵਾਂਗੇ, ਕਿਸੇ ਆਪਾਂ ਨੂੰ ਹੋਰ ਮਸਾਲੇ ਦੀ ਲੋੜ ਨਹੀਂ, ਬਸ ਇੱਕੋ ਹੀ ਪਾਉਣਾ, ਜਿਹਦੇ ਨਾਲ ਜਿਹੜੀ ਇਹ ਸਬਜ਼ੀ ਆ ਬਹੁਤ ਜ਼ਿਆਦਾ ਇਹਦਾ ਸਵਾਦ ਆ ਵੱਧ ਜਾਂਦਾ, ਦੁੱਗਣਾ ਹੋ ਜਾਂਦਾ। ਤੇ ਸਬਜ਼ੀ ਆਪਾਂ ਬਣਾਵਾਂਗੇ ਜੀ ਚੁੱਲ੍ਹੇ ਤੇ। ਸੋ ਵੀਡੀਓ ਤੇ ਤੁਸੀਂ ਐਂਡ ਤੱਕ ਬਣੇ ਰਹੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੁਆਰੇ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ, ਕਿੱਲੋ ਕਾ ਇਹ। ਤੇ ਹੁਣ ਆਪਾਂ ਇਹਨੂੰ ਦੋਨੇ ਸਾਈਡਾਂ ਤੋਂ ਡੁੰਗ ਕੇ ਕੱਟ ਲਾਂਗੇ। ਇਹ ਵੱਡੀਆਂ ਫਲੀਆਂ ਲਈਆਂ ਨੇ ਮੈਂ, ਇੱਕ ਛੋਟੀਆਂ ਵੀ ਆਉਂਦੀਆਂ ਨੇ। ਤੁਸੀਂ ਕਿਸੇ ਵੀ ਫਲੀ ਦੀ ਸਬਜ਼ੀ ਆ ਜਿਹੜੀ ਬਣਾ ਸਕਦੇ ਹੋ। ਕਈ ਥਾਵਾਂ ਤੇ ਗੁਆਰਾ ਹੁੰਦਾ, ਕਈ ਥਾਵਾਂ ਤੇ ਨਹੀਂ ਹੁੰਦਾ। ਬੂਟਿਆਂ ਤੇ ਲੱਗਦਾ ਇਹ, ਜਿਨ੍ਹਾਂ ਦੇ ਨਹੀਂ ਹੁੰਦਾ ਉਹ ਮੈਂ ਦੱਸ ਦਿਆਂ, ਗੁੱਛਿਆਂ ਦੇ ਰੂਪ 'ਚ ਲੱਗਦਾ। ਤੇ ਉਹਦੇ ਵਿੱਚ ਕੁਝ ਕੱਚੀਆਂ ਫਲੀਆਂ ਹੁੰਦੀਆਂ ਨੇ, ਕੁਝ ਪੱਕੀਆਂ ਹੁੰਦੀਆਂ ਨੇ। ਪੱਕੀਆਂ ਪੱਕੀਆਂ ਤੋੜ ਲਈਆਂ ਜਾਂਦੀਆਂ ਨੇ, ਗੁੱਛੇ ਤੇ ਉੱਦਾਂ ਹੀ ਫਲੀਆਂ ਛੱਡ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਛੋਟੀਆਂ ਹੁੰਦੀਆਂ ਨੇ, ਫਿਰ ਉਹ ਵੱਡੀਆਂ ਹੋ ਜਾਂਦੀਆਂ ਨੇ। ਬਹੁਤ ਵਧੀਆ ਗੁਆਰਾ ਤਾਜ਼ਾ ਤੋੜਿਆ ਹੋਇਆ, ਆਪਣੇ ਕਿਸੇ ਜਾਣ ਪਛਾਣ ਵਾਲੇ ਦੇ ਘਰੇ ਲੱਗਦਾ, ਉਹ ਦੇ ਕੇ ਗਏ ਨੇ। ਅਗਲੀ ਵਾਰੀ ਆਪਾਂ ਕੋਈ ਨਵੀਂ ਵੀਡੀਓ ਬਣਾਈ ਗੁਆਰੇ ਫਲੀ ਦੀ ਤਾਂ ਜ਼ਰੂਰ ਮੈਂ ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਦਿਖਾ ਸਕਾਂ, ਜਿਨ੍ਹਾਂ ਨੇ ਨਹੀਂ ਦੇਖਿਆ। ਮਾਲਵੇ ਦੇ ਵਿੱਚ ਗੁਆਰਾ ਹੁੰਦਾ, ਹੋਰ ਮੈਨੂੰ ਨਹੀਂ ਪਤਾ ਵੀ ਕਿਹੜੀ ਸਾਈਡ ਹੁੰਦਾ। ਲੋ ਜੀ, ਲੋਬੀਆ ਦੀ ਫਲੀਆਂ ਦੀ ਤਰ੍ਹਾਂ ਆਪਾਂ ਇਹਨੂੰ ਬਰੀਕ ਬਰੀਕ ਕੱਟ ਲੈਣਾ, ਬਹੁਤਾ ਮੋਟਾ ਨਹੀਂ, ਬਹੁਤਾ ਬਰੀਕ ਨਹੀਂ। ਬਾਕੀ ਤੁਸੀਂ ਮੋਟਾ ਪਤਲਾ ਇਹਨੂੰ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ, ਉਹ ਵੀ ਕੋਈ ਵੱਡਾ ਨਹੀਂ ਹੈਗਾ। ਜੇ ਤੁਸੀਂ ਜ਼ਿਆਦਾ ਬਰੀਕ ਖਾਂਦੇ ਹੋ ਤਾਂ ਬਰੀਕ ਕੱਟ ਸਕਦੇ ਹੋ, ਆਪਾਂ ਮੀਡੀਅਮ ਜਿਹਾ ਰੱਖਦੇ ਹੁੰਦੇ ਹਾਂ। ਸਬਜ਼ੀ ਆਪਾਂ ਬਣਾਵਾਂਗੇ ਜੀ ਹਰ ਵਾਰ ਦੀ ਤਰ੍ਹਾਂ ਚੁੱਲ੍ਹੇ ਤੇ। ਥੱਲੇ ਮੈਂ ਗੋਹੇ ਲਾ ਲਿਆ, ਵਿੱਚ ਕਾਗਜ਼ ਰੱਖ ਲਿਆ ਤੇ ਉੱਤੇ ਆਪਾਂ ਗੋਹੇ ਰੱਖ ਦਾਂਗੇ, ਵਿੱਚ ਲਾ ਲਿਆ ਛੋਟੀ ਜਿਹੀ ਲੱਕੜ। ਇਹਦੇ ਨਾਲ ਜਿਹੜੀ ਸਬਜ਼ੀ ਆ ਬਹੁਤ ਛੇਤੀ ਬਣ ਜਾਂਦੀ ਆ ਗੋਹਿਆਂ ਵਗੈਰਾ ਨਾਲ, ਤੇ ਲੱਕੜ ਨਾਲ ਸਪੋਰਟ ਰਹੂਗੀ ਆਪਣੇ ਗੋਹਿਆਂ ਨੂੰ, ਅੱਗ ਨਹੀਂ ਜਿਹੜੀ ਆਪਣੀ ਬੁਝੂਗੀ। ਜੀ ਕਾਗਜ਼ ਨੂੰ ਆਪਾਂ ਅੱਗ ਲਾਤੀ ਹੈ ਤੇ ਉੱਤੇ ਆਪਾਂ ਛੋਟੇ ਛੋਟੇ ਰੱਖ ਲਏ ਗੋਹੇ। ਜਦੋਂ ਤੱਕ ਆਪਣੀ ਅੱਗ ਭਖਦੀ ਆ, ਉਧਰ ਆਪਾਂ ਆਪਣੀ ਕੜਾਹੀ ਨੂੰ ਗਾਰਾ ਲਾ ਲੈਂਦੇ ਹਾਂ ਤੇ ਨਾਲ ਹੀ ਹੋਰ ਨਿੱਕੇ ਮੋਟੇ ਕੰਮ ਕਰ ਲਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਜਿੰਨਾ ਆਪਾਂ ਸਮੇਂ ਦੀ ਬਚਤ ਕਰ ਸਕੀਏ ਉਨਾ ਹੀ ਚੰਗਾ। ਮੈਂ ਨਾਲ ਨਾਲ ਬਹੁਤ ਸਾਰੇ ਕੰਮ ਕਰਦੀ ਹੁੰਦੀ ਹਾਂ, ਜਿੱਦਾਂ ਆਟਾ ਵਗੈਰਾ ਛਾਣ ਕੇ ਲੈ ਆਉਣੀ ਹੁੰਦੀ ਹਾਂ। ਤੇ ਇੱਧਰ ਮੈਂ ਰੱਖਿਆ ਹੋਇਆ ਜੀ ਪਿਆਜ਼, ਛਿੱਲ ਕੇ ਆਪਾਂ ਧੋ ਲਿਆ, ਇਹਨੂੰ ਆਪਾਂ ਕੱਟ ਲਾਂਗੇ। ਮੋਟਾ ਜਿਹਾ ਹੀ ਕੱਟਾਂਗੇ, ਬਹੁਤਾ ਬਰੀਕ ਕੱਟਣ ਦੀ ਲੋੜ ਨਹੀਂ। ਜੇ ਤੁਸੀਂ ਇਹ ਸਬਜ਼ੀ ਦੇ ਵਿੱਚ ਆਲੂ ਨਹੀਂ ਪਾਉਣੇ ਤਾਂ ਤੁਸੀਂ ਇੱਥੇ ਇੱਕ ਪਿਆਜ਼ ਹੋਰ ਪਾ ਸਕਦੇ ਹੋ, ਇਸ ਤੋਂ ਜ਼ਿਆਦਾ ਪਿਆਜ਼ ਨਾ ਪਾਇਓ। ਕਿਲੋ ਸਬਜ਼ੀ ਦੇ ਵਿੱਚ ਆਪਾਂ ਮੀਡੀਅਮ ਜਿਹੀ ਸਾਈਜ਼ ਦੇ ਦੋ ਪਿਆਜ਼ ਪਾ ਸਕਦੇ ਹਾਂ। ਜੇ ਜ਼ਿਆਦਾ ਪਾਵਾਂਗੇ ਫਿਰ ਇਹ ਸਬਜ਼ੀ ਦਾ ਜਿਹੜਾ ਸਵਾਦ ਆ ਉਹ ਮਿੱਠਾ ਜਿਹਾ ਹੋ ਜਾਂਦਾ।
ਤੇ ਇਹਨੂੰ ਤੁਸੀਂ ਬਿਨਾਂ ਆਲੂਆਂ ਤੋਂ ਵੀ ਬਣਾ ਸਕਦੇ ਹੋ। ਬਹੁਤ ਜ਼ਿਆਦਾ ਇਹ ਸਵਾਦ ਆ ਜਿਹੜੀ ਸਬਜ਼ੀ ਫਿਰ ਬਣ ਕੇ ਤਿਆਰ ਹੁੰਦੀ ਆ, ਹੋਰ ਜ਼ਿਆਦਾ ਕਰਾਰੀ ਹੁੰਦੀ ਆ। ਮੇਰੇ ਕੋਲੇ ਥੋੜ੍ਹਾ ਜਿਹਾ ਗੁਆਰਾ ਘੱਟ ਸੀ, ਸੋ ਆਪਾਂ ਆਲੂ ਪਾ ਲਏ। ਲਓ ਜੀ, ਇੱਥੇ ਆਪਾਂ ਪਾਵਾਂਗੇ ਘਰ ਦਾ ਕਢਾਇਆ ਹੋਇਆ ਸਰ੍ਹੋਂ ਦਾ ਤੇਲ। ਇਹ ਸਬਜ਼ੀ ਦੇ ਵਿੱਚ ਤੇਲ ਆ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ ਨੋਰਮਲ ਸਬਜ਼ੀ ਨਾਲੋਂ, ਬਹੁਤਾ ਜ਼ਿਆਦਾ ਨਹੀਂ, ਬਸ ਦੋ ਕੁ ਚਮਚ ਜ਼ਿਆਦਾ ਪੈ ਜਾਂਦੇ ਨੇ। ਲਓ ਜੀ, ਇੱਧਰ ਆਪਾਂ ਕੁੱਟਾਂਗੇ ਲਸਣ। ਇਹ ਸਾਰੇ ਮਸਾਲਿਆਂ ਦੇ ਉੱਤੋਂ ਦੀ ਆ। ਜੇ ਤੁਸੀਂ ਲਸਣ ਸਬਜ਼ੀ ਦੇ ਵਿੱਚ ਕੁੱਟ ਕੇ ਪਾਉਂਦੇ ਹੋ ਤਾਂ ਤੁਹਾਨੂੰ ਕਿਸੇ ਹੋਰ ਮਸਾਲੇ ਦੀ ਲੋੜ ਨਹੀਂ ਪੈਂਦੀ, ਕਿਸੇ ਗਰਮ ਮਸਾਲੇ ਵਗੈਰਾ ਦੀ। ਜੇ ਖਾਂਦੇ ਹੋ ਤਾਂ ਕੁੱਟ ਕੇ ਜ਼ਰੂਰ ਪਾਇਆ ਕਰੋ, ਗਰਮੀ ਸਰਦੀ ਨਾ ਦੇਖਿਆ ਕਰੋ, ਕੋਈ ਗਰਮ ਸਰਦ ਨਹੀਂ ਹੁੰਦਾ, ਪਾਣੀ ਜ਼ਿਆਦਾ ਪੀਆ ਕਰੋ। ਬਹੁਤ ਚੰਗਾ ਸਾਡੀ ਸਿਹਤ ਵਾਸਤੇ ਲਸਣ। ਇਹਦੇ ਗੁਣ ਤੁਸੀਂ ਕੱਢ ਕੇ ਦੇਖਿਓ ਵੀ ਕਿੰਨੇ ਗੁਣ ਨੇ ਲਸਣ ਦੇ ਵਿੱਚ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਦਾ ਪੇਸਟ ਬਣਾ ਲਿਆ ਬਣਾ ਲਿਆ ਕੁੱਟ ਕੇ। ਤੁਸੀਂ ਇਹਨੂੰ ਮੋਟਾ ਮੋਟਾ ਵੀ ਕੁੱਟ ਸਕਦੇ ਹੋ, ਪਰ ਪਾਇਓ ਇਹਨੂੰ ਕੁੱਟ ਕੇ ਜੇ ਪਾਉਣਾ। ਲਓ ਜੀ, ਇੱਕ ਚਮਚਾ ਪਾਇਆ ਆਪਾਂ ਤੇਲ ਦੇ ਵਿੱਚ ਜੀਰੇ ਦਾ, ਚੰਗੀ ਤਰ੍ਹਾਂ ਤੇਲ ਗਰਮ ਹੋ ਗਿਆ ਸੀ ਤੇ ਇੱਕ ਪਾਤਾ ਜੀ ਪਿਆਜ਼। ਇੱਥੇ ਪਿਆਜ਼ ਦੀ ਇੱਕ ਵੱਡੀ ਫਾੜੀ ਰਹਿ ਗਈ, ਕਿਉਂਕਿ ਜਿਹੜਾ ਪਿਆਜ਼ ਦਾ ਸਾਈਜ਼ ਸੀ ਕਾਫੀ ਜ਼ਿਆਦਾ ਵੱਡਾ ਸੀ ਤੇ ਪੂਰੀ ਬਾਟੀ ਭਰ ਗਈ ਸੀ, ਸੋ ਇਹ ਫਾੜੀ ਥੱਲੇ ਰਹਿ ਗਈ। ਕਈ ਵਾਰੀ ਇੱਦਾਂ ਦੀਆਂ ਨਿੱਕੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ ਕੋਈ ਗੱਲ ਨਹੀਂ, ਆਪਾਂ ਦੁਬਾਰਾ ਕੱਟ ਕੇ ਪਾ ਦਾਂਗੇ। ਥੋੜ੍ਹਾ ਜਿਹਾ ਗਰਮ ਆ ਕਿਉਂਕਿ ਤੇਲ ਗਰਮ ਸੀ। ਤੁਸੀਂ ਦੇਖ ਲਓ, ਬਸ ਇੰਨਾ ਕੁ ਹੀ ਆਪਾਂ ਨੂੰ ਤੇਲ ਚਾਹੀਦਾ, ਬਹੁਤਾ ਜ਼ਿਆਦਾ ਵੀ ਨਹੀਂ। ਲਓ ਜੀ, ਜਦੋਂ ਤੱਕ ਮੇਰੇ ਪਿਆਜ਼ ਭੁੱਜਦੇ ਨੇ, ਆਪਾਂ ਹੋਰ ਨਿੱਕਾ ਮੋਟਾ ਅੰਦਰ ਕੋਈ ਕਿਚਨ ਦੇ ਵਿੱਚ ਕੰਮ ਹੁੰਦਾ ਉਹ ਕਰ ਲਈਦਾ। ਪੰਜਾਹ ਪਰਸੈਂਟ ਜਿਹੜੇ ਆਪਣੇ ਪਿਆਜ਼ ਭੁੱਜ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ, ਸੌਰੀ, ਕੱਲੀ ਲਸਣ ਦਾ ਪੇਸਟ ਆ। ਤੁਸੀਂ ਅਦਰਕ ਵਗੈਰਾ ਵੀ ਪਾ ਸਕਦੇ ਹੋ, ਪਰ ਅੱਜ ਮੇਰੇ ਕੋਲੇ ਨਹੀਂ ਸੀ, ਸੋ ਮੈਂ ਨਹੀਂ ਪਾਇਆ। ਜਿਹੜੀ ਚੀਜ਼ ਹੁੰਦੀ ਆ ਪਿੰਡਾਂ ਦੇ ਵਿੱਚ ਬਸ ਉਹ ਚੀਜ਼ ਪਾ ਲਈ ਜਾਂਦੀ ਆ, ਜੇ ਨਹੀਂ ਹੁੰਦੀ ਤਾਂ ਐਡਾ ਕੋਈ ਚੱਕਰ ਨਹੀਂ ਹੁੰਦਾ, ਉਹ ਤੋਂ ਬਿਨਾਂ ਵੀ ਸਬਜ਼ੀ ਬਣ ਜਾਂਦੀ ਆ। ਲਓ ਜੀ, ਤੁਸੀਂ ਚਾਹੋ ਇੱਥੇ ਟਮਾਟਰ ਪਾ ਸਕਦੇ ਹੋ, ਪਰ ਮੈਨੂੰ ਇਹ ਸਬਜ਼ੀ ਦੇ ਵਿੱਚ ਟਮਾਟਰ ਬਿਲਕੁਲ ਪਸੰਦ ਨਹੀਂ, ਸੋ ਮੈਂ ਨਹੀਂ ਪਾਇਆ। ਸਿਰਫ ਬੇਸਿਕ ਮਸਾਲੇ ਪਾਏ ਨੇ, ਲੂਣ ਮਿਰਚ ਹਲਦੀ। ਲੂਣ ਮਿਰਚ ਵੀ ਇਹ ਸਬਜ਼ੀ ਦੇ ਵਿੱਚ ਥੋੜ੍ਹਾ ਜਿਹਾ ਤੇਜ਼ ਪੈਂਦਾ, ਨਹੀਂ ਤਾਂ ਫਿਰ ਸਬਜ਼ੀ ਦੇ ਵਿੱਚ ਨਾ ਇੱਕ ਕਸੈਲਾਪਣ ਜਿਹਾ ਹੁੰਦਾ, ਬਹੁਤੀ ਫਿਰ ਸਵਾਦ ਨਹੀਂ ਬਣਦੀ। ਥੋੜ੍ਹੀ ਜਿਹੀ ਕਰਾਰੀ ਪੈਂਦੀ ਹੈ ਲੂਣ ਮਿਰਚ। ਅਤੇ ਆਲੂਆਂ ਨੂੰ ਮੈਂ ਕੱਟ ਕੇ ਪਾਣੀ ਦੇ ਵਿੱਚ ਪਾ ਕੇ ਰੱਖਤਾ ਸੀ। ਦੋ ਆਲੂ ਲਏ ਨੇ ਮੀਡੀਅਮ ਸਾਈਜ਼ ਦੇ। ਇੱਥੇ ਜੇ ਆਪਾਂ ਮਸਾਲੇ ਦੀ ਗੱਲ ਕਰੀਏ ਤਾਂ ਅੱਧਾ ਪੌਣਾ ਚਮਚਾ ਪਾਇਆ ਮੈਂ ਲਾਲ ਮਿਰਚ ਦਾ, ਬਹੁਤੀ ਜ਼ਿਆਦਾ ਕੌੜੀ ਨਹੀਂ ਹੈਗੀ। ਡੇਢ ਕੁ ਚਮਚ ਪਾਇਆ ਲੂਣ ਦਾ, ਸੇਂਧਾ ਲੂਣ ਆ, ਉਹ ਵੀ ਜ਼ਿਆਦਾ ਖਾਰਾ ਨਹੀਂ ਹੁੰਦਾ। ਅਤੇ ਇੱਕ ਪੂਰਾ ਫੁੱਲ ਭਰ ਕੇ ਪਾਇਆ ਜੀ ਚਮਚਾ ਹਲਦੀ ਦਾ। ਬਾਕੀ ਸਾਰਿਆਂ ਦਾ ਆਪੋ ਆਪਣਾ ਖਾਣ ਦਾ ਹਿਸਾਬ ਕਿਤਾਬ ਹੁੰਦਾ, ਜਿੰਨਾ ਕੁ ਤੁਸੀਂ ਖਾਂਦੇ ਹੋ ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਇਹ ਸਬਜ਼ੀ ਦੇ ਵਿੱਚ ਲਾਲ ਮਿਰਚ ਹੀ ਜ਼ਿਆਦਾ ਸਵਾਦ ਲੱਗਦੀ ਆ, ਕਿਉਂਕਿ ਰੰਗ ਬਹੁਤ ਸੋਹਣਾ ਆਉਂਦਾ ਇੱਕ ਤਾਂ ਲਾਲ ਮਿਰਚ ਨਾਲ, ਇੱਕ ਲਾਲ ਮਿਰਚ ਨਾਲ ਹੀ ਕੜੱਤਣ ਆਉਂਦੀ ਆ। ਲਓ ਜੀ, ਮੀਡੀਅਮ ਜਿਹੀ ਅੱਗ 'ਤੇ ਆਪਾਂ ਇਹਨੂੰ ਪੱਕਣ ਦੇਵਾਂਗੇ। ਬਹੁਤੀ ਤੇਜ਼ ਅੱਗ ਆਪਾਂ ਨਹੀਂ ਰੱਖਣੀ, ਨਹੀਂ ਤਾਂ ਫਿਰ ਸਬਜ਼ੀ ਨੇ ਥੱਲੇ ਲੱਗ ਜਾਣਾ, ਕਿਉਂਕਿ ਆਪਾਂ ਇੱਕ ਬੂੰਦ ਵੀ ਪਾਣੀ ਦਾ ਨਹੀਂ ਪਾਇਆ ਹੋਇਆ।
ਅਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਸਬਜ਼ੀ ਥੱਲੇ ਲੱਗਦੀ ਹੈ ਤਾਂ ਤੁਸੀਂ ਹੱਥ ਨਾਲ ਚਾਰ ਚੁਫੇਰੇ ਦੋ ਚਾਰ ਚਮਚੇ ਪਾਣੀ ਦੇ ਪਾ ਸਕਦੇ ਹੋ। ਮੈਂ ਬਤਾਊਂ ਵਾਲੀ ਮੇ ਵੀ ਬਤਾਊਂ ਵਾਲੀ ਵੀਡੀਓ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜੇ ਪਾਣੀ ਨਾਲ, ਨਹੀਂ ਸੌਰੀ, ਤੋਰੀਆਂ ਵਾਲੀ ਵੀਡੀਓ ਸੀ, ਉਹਦੇ ਵਿੱਚ ਦੱਸਿਆ ਸੀ ਜਦੋਂ ਆਪਾਂ ਆਲੂ ਬਣਾਏ ਨੇ ਵੀ ਜੇ ਪਾਣੀ ਪਾਉਣਾ ਤਾਂ ਸਬਜ਼ੀ ਦੇ ਵਿੱਚ ਪਾਣੀ ਨਾ ਮਹਿਸੂਸ ਹੋਵੇ ਤਾਂ ਤੁਸੀਂ ਕਿਵੇਂ ਪਾਉਣਾ। ਵੀਡੀਓ ਤੁਸੀਂ ਜਾ ਕੇ ਚੈੱਕ ਕਰ ਲਿਓ। ਬਿਲਕੁਲ ਵੀ ਪਾਣੀ ਪਾ ਕੇ ਫਿਰ ਹਿਲਾਉਣਾ ਨਹੀਂ, ਸਬਜ਼ੀ ਦੇ ਵਿੱਚ ਪਾਣੀ ਨਹੀਂ ਰੱਜਣਾ ਚਾਹੀਦਾ, ਸਿਰਫ ਆਪਾਂ ਸੜਨ ਤੋਂ ਬਚਾਉਣਾ। ਲਓ ਜੀ, ਦੋ ਤਿੰਨ ਮਿੰਟ ਹੋ ਗਏ ਸਬਜ਼ੀ ਨੂੰ ਪੱਕਦਿਆਂ, ਬਹੁਤਾ ਟਾਈਮ ਨਹੀਂ ਲੱਗਦਾ ਇਹ ਸਬਜ਼ੀ ਨੂੰ, ਸਿਰਫ ਦਸ ਮਿੰਟਾਂ ਦੇ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਮੀਡੀਅਮ ਅੱਗ ਤੇ, ਬਹੁਤੀ ਤੇਜ਼ ਅੱਗ ਰੱਖਣ ਦੀ ਲੋੜ ਨਹੀਂ। ਸਬਜ਼ੀ ਜਿਹੜੀ ਤਕਰੀਬਨ ਆਪਣੀ ਬਣ ਕੇ ਤਿਆਰ ਹੈ। ਅਤੇ ਜਿਹੜੀ ਲੱਕੜ ਆ ਮੈਂ ਕੱਢ ਕੇ ਬੁਝਾ ਆਈ ਹਾਂ, ਉਦੋਂ ਬਾਅਦ 'ਚ ਆਪਾਂ ਸੇਕ ਲਵਾਤਾ ਸੀ ਇੱਕ ਦੋ ਮਿੰਟਾਂ ਦਾ। ਲਓ ਜੀ, ਦੇਖ ਲਓ ਤੁਸੀਂ ਕਿੰਨੀ ਵਧੀਆ ਆਪਣੀ ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੋਈ ਆ। ਸਾਰੇ ਆਲੂ ਵਗੈਰਾ ਪਰਫੈਕਟ ਪੱਕੇ ਨੇ, ਕਿਤੋਂ ਸਬਜ਼ੀ ਘੁਲੀ ਨਹੀਂ ਹੈਗੀ। ਕੋਈ ਆਪਾਂ ਇਹਨੂੰ ਭੁੰਨਿਆ ਨਹੀਂ, ਸਿੰਪਲ ਤਰੀਕੇ ਨਾਲ ਬਣਾਇਆ। ਤੁਸੀਂ ਚਾਹੋ ਕੋਈ ਗਰਮ ਮਸਾਲਾ ਵਗੈਰਾ ਪਾ ਸਕਦੇ ਹੋ, ਪਰ ਮੈਨੂੰ ਬਿਲਕੁਲ ਨਹੀਂ ਪਸੰਦ, ਕਿਉਂਕਿ ਸਬਜ਼ੀ ਦਾ ਟੇਸਟ ਆ ਜਿਹੜਾ ਉਹਨੂੰ ਬੀਟ ਕਰ ਦੂਗਾ। ਜਿੰਨਾ ਸਿੰਪਲ ਖਾਵਾਂਗੇ, ਜਿੰਨਾ ਸਿੱਧਾ ਸਾਦਾ ਖਾਵਾਂਗੇ, ਉਨਾ ਅਸੀਂ ਸਿਹਤਮੰਦ ਰਹਾਂਗੇ। ਅਤੇ ਜਿਹੜਾ ਸਵਾਦ ਖਾਣਾ ਉਹ ਬਹੁਤੇ ਮਸਾਲਿਆਂ ਵਾਲਾ ਨਹੀਂ ਹੁੰਦਾ, ਜਿਹੜਾ ਸਧਾਰਨ ਖਾਣਾ ਉਹੀ ਸਵਾਦ ਹੁੰਦਾ, ਅਤੇ ਸਵਾਦ ਖਾਣਾ ਬਹੁਤਾ ਮੁਸ਼ਕਲ ਨਹੀਂ ਹੁੰਦਾ। ਇਹ ਗੱਲ ਨੂੰ ਹਮੇਸ਼ਾ ਯਾਦ ਰੱਖਿਆ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੀ ਫੈਮਿਲੀ ਨੂੰ ਟਾਈਮ ਜ਼ਰੂਰ ਦਿਆ ਕਰੋ, ਫੈਮਿਲੀ ਬਹੁਤ ਜ਼ਿਆਦਾ ਕੀਮਤੀ ਆ। ਰਲ ਕੇ ਬੈਠਿਆ ਕਰੋ ਅਤੇ ਨਿੱਕੀਆਂ ਮੋਟੀਆਂ ਖੁਸ਼ੀਆਂ ਨੂੰ ਮਾਣਿਆ ਕਰੋ, ਕਿਸੇ ਵੱਡੀ ਖੁਸ਼ੀ ਦਾ ਇੰਤਜ਼ਾਰ ਨਾ ਕਰਿਆ ਕਰੋ। Thank you.